ਜਿਹੜਾ ਵਿਕਰਮਜੀਠੀਆ ਢੀਂਗਾ ਮਾਰਦਾ ਸੀ ਕਿ ਢੀਂਗਾ ਮਾਰਦਾ ਸੀ ਕਹਿੰਦੇ ਹੁੰਨੇ ਆਪਾਂ ਕਿ ਮੇਰਾ ਭਗਵਾਨ ਤਮਾਨ ਕੁਝ ਨਹੀਂ ਕਰ ਸਕਦਾ ਭਗਵਾਨ ਸਿਆ ਮੈਂ ਆ ਕਰ ਦੂਮਾ ਉਹ ਕਰ ਦੂ ਤੇ ਹੁਣ ਵਿਜੀਲੈਂਸ ਕੋਲੇ ਕਹਿੰਦੇ ਪਰੋਸੇ ਜੋ ਸੂਤਰਾਂ ਤੋਂ ਪਤਾ ਲੱਗਿਆ ਕਿ ਚੀਕਾਂ ਮਾਰਦਾ ਸੱਤ ਦਿਨ ਦਾ ਰਿਮਾਂਡ ਹੈ ਤੁਣ ਕਹਿੰਦਾ ਮੈਂ ਮੇਰਾ ਬਲੱਡ ਪ੍ਰੈਸ਼ਰ ਵੱਧਦਾ ਹੈ ਕਈ ਵਾਰੀ ਮੈਨੂੰ ਘਬਰਾਟ ਹੋ ਜਾਂਦੀ ਹੈ ਉਚਾਰੀ ਵਿੱਚ ਬੋਲਿਆ ਗਿਆ ਅਫਸਰਾਂ ਨੂੰ ਕਹਿੰਦਾ ਮੇਰੀ ਭਗਵੰਤ ਮਾਨ ਨਾਲ ਗੱਲ ਕਰਾ ਦਿਓ ਮੈਂ ਮਾਫੀ ਮੰਗ ਲੈਣਾ ਇਹ じゃ ਕੰਮ ਕਰਦੇ ਕਿਉਂ ਹੈ ਜਰ ਇੱਕ ਸੀਐਮ ਹੈ ਉਹ ਪੰਜਾਬ ਦਾ ਹੁਣ ਜਦੋਂ ਵਿਕਰਮਜੀਤ ਸਿੰਘ ਮੰਤਰੀ ਸੀ ਤੁਹਾਨੂੰ ਵੀਡੀਓ ਦੇ ਦਿੰਦੇ ਆ ਉਹ ਆਪਣੇ ਗਨਮੈਨ ਤੋਂ ਬੂਟ ਪੁਆਈ ਜਾਂਦਾ ਤੇ ਫਿੱਤੇ ਬਣਾਈ ਜਾਂਦਾ ਗਨਮੈਨ ਤੋਂ ਬੂਟ ਪੁਆਈ ਜਾਂਦਾ ਤੇ ਗਨਮੈਨ ਇੱਕ ਪਰਿਵਾਰਕ ਮੈਂਬਰ ਹੁੰਦੇ ਆ ਚਲੋ ਠੀਕ ਅੰਗ ਰੱਖ ਕੇ ਕਹੇ ਹਰ ਪੱਖ ਤੋਂ ਬੰਦਾ ਅ ਮਦਦ ਕਰਦੀ ਹੈ ਕਿ ਆਪਾਂ ਭਾਵੇਂ ਏਸੀ ਲਾ ਕੇ ਬਹਿ ਜਾਈਏ ਤੇ ਅਗਲਾ ਦਵਾਰ ਚ ਖੜੂਗਾ ਤੁਹਾਡੀ ਜੀ ਹਜ਼ੂਰੀ ਲਈ ਜਿਉ ਗਵਰਨਮੈਂਟ ਦੇ EMPLOYEES ਹੈ ਕਿ ਪਿਆਰ ਉਸ ਦੇ ਮਲਾਜਮ ਹੈ ਇਹ ਮਤਲਬ ਥੋੜਵਾ ਵੀ ਤੁਹਾਡੇ ਉਹ ਬੂਟ ਧੋਣ ਮੰਜੇ ਡਾਉਣ ਗੱਦੇ ਲਾਉਣ ਹੋਰ ਕਰਨ ਮਤਲਬ ਜਿਹੜਾ ਆਪ ਦਾ ਕੰਮ ਸੀ ਉਹ ਭੁੱਲ ਗਿਆ ਹੁਣ ਉਹ ਕਦੇ ਆਪ ਦੀਆਂ ਕਦੇ ਵਾਪਦੀਆਂ ਕਹਿੰਦੇ ਹੁੰਦੇ ਐ ਜਿਹੜੀਆਂ ਚੰਮ ਦੀਆਂ ਚਲਾਈਆਂ ਸੀ ਹੁਣ ਚਲਦੀਆਂ ਨਹੀਂ ਤੇ ਉਹੀ ਚੀਜ਼ ਹੁਣ ਭਾਲਦਾ ਇਹ ਬੰਦਾ ਹੁਣ ਭਗਵਾਨ ਤਮਨ ਚੱਲਣ ਨਹੀਂ ਦਿੰਦਾ ਜਿਹੜਿਆ ਮਗਰਮੱਥ ਦੂਜੇ ਕਾਂਗਰਸੀ ਇਹਦੇ ਹੱਕ 'ਚ ਬੋਲੀ ਜਾਂਦੇ ਐ ਨੰਬਰ ਇਹਨਾਂ ਦਾ ਵੀ ਲੱਗਿਆ ਹੋਇਆ ਤਿੰਨ ਚਾਰ ਨੇ ਇਹਨਾਂ ਨੂੰ ਫੜਨ ਦਾ ਹੈ ਨਾ ਇਹਨਾਂ ਨੇ ਬਿਜ਼ਨਸ ਨੇ 1.5 ਸਾਲ ਰਹਿ ਗਿਆ ਭਗਵੰਤ ਮਾਨ ਦਾ ਉਹ ਕੋਈ ਨਾ ਕੋਈ ਬਾਜ਼ੀ ਪਲਟੂਗਾ ਉਹ ਦੇਖੋ ਜੇ ਰਾਜਨੀਤੀ ਕਿਹੜੀ ਕਲਾਕਾਰ ਜ਼ਰੂਰ ਹੈਗਾ ਤੇ ਆਪਣੀ ਕਹਿੰਦੇ ਯਾਰ ਬੰਦਾ ਕਲਾਕਾਰ ਹੈ ਕਲਾਕਾਰੀ ਦਾ ਮੋਲ ਹੈ ਤੇ ਉਹ ਇਹੋ ਜੀ ਕਲਾਕਾਰੀ ਦਿਖਾਊਗਾ 1.5 ਸਾਲ ਰਹਿ ਗਿਆ ਜਿਹੜਾ ਵੀ ਬੰਦਾ ਉਹ ਵੀ ਤੇ ਹੁਣ ਚੀਕਾ ਮਾਰਦਾ ਮੱਛਰ ਲੜਦਾ ਕਹਿੰਦਾ ਮੇਰੇ ਤੇ ਫਿਰ ਜਿਹੇ ਜੀ ਤੂੰ ਚਾਹ ਪਿਆ ਇਸ ਨੂੰ ਉਹਨਾਂ ਨੂੰ ਵਿਜੀਲੈਂਸ ਵਾਲਿਆਂ ਨਾਲ ਦੇ ਘਰੇ ਜਾਇ ਜਿਉਂ ਉਹਨਾਂ ਨੇ ਬਤੀਰਾ ਕਰਿਆ ਸੀ ਮਰੀ ਜੀ ਮੈਡਮ ਨੂੰ ੱਤੇ ਮਾਰਦੇ ਆ ਜੀ ਕੰਧ ਢੱਪ ਕੇ ਆ ਗਏ ਜੀ ਮੇਰੇ ਨਾਲ ਮਿਸਵਿਵ ਕਰਦੇ ਆ ਜੀ ਥੋੜੇ ਵਰਦੀ ਨਹੀਂ ਪਾਈ ਜੀ ਥੋੜੇ ਉਹ ਨਹੀਂ ਕੀਤਾ ਜੀ ਮਤਲਬ ਜਿਵੇਂ ਇੱਕ ਡਿਕਟੇਟਰਸ਼ਿਪ ਨੀ ਕਰਾ ਚਲਾਉਂਦਾ ਹੁੰਦਾ ਵੀ ਮੇਰੀ ਮੇਰੀ ਚੱਲੂਗੀ। ਤੂੰ ਉਹ ਦੱਸ ਦਿਓ ਕਹਿੰਦੇ ਵਰਦੀ ਕਿਵੇਂ ਪਾਈ ਜਾਂਦੀ। ਉਹ ਨਹੀਂ ਸੀ ਤੈਨੂੰ ਵੀ ਨਹੀਂ ਲਾਉਂਦੇ ਉਹ ਹਵਾਲਾ ਚਵਾੜਿਆ ਹੋ। ਚੀਕਾਂ ਮਾਰਦਾ ਤੇ ਬਿਆ। ਤੇ ਉਹਨਾਂ ਨੂੰ ਕਿਹਾ ਆ ਨਾ ਤੂੰ ਪਾਣੀ ਪੁੱਛਿਆ ਜੀ ਚਾਹ ਪੁੱਛਿਆ ਜੀ ਤੂੰ ਕਹਿੰਦਾ ਭਾਈ ਬੈਠੋ 30 ਬੰਦੇ ਆ 35 ਬੰਦੇ ਆ ਤੁਸੀਂ ਚਾਹ ਪੀਓ ਪਾਣੀ ਪੀਓ। ਜੇ ਮੈਂ ਕੋਈ ਗਲਤੀ ਕਰੀ ਆ ਮੇਰੇ ਤੇ ਐਫ ਆਈ ਆਰ ਦਰਜ ਹੋਈ ਜਾਂ ਮੈਨੂੰ ਐਫ ਆਈ ਆਰ ਦਿਖਾ ਦਿਓ। ਮੈਨੂੰ ਫੜ ਕੇ ਲੈ ਜਾਓ। ਹੰਬਲੇ ਪਿਆ ਹੋਇਆ ਕੁਦਰੇ ਜਥੇਦਾਰਾਂ ਨੂੰ ਘੁਣ ਕਰਤਾ ਕਿਧਰੇ ਕਿਸੇ ਨੂੰ ਕਰਤਾ ਕਿਤੇ ਕਿਸੇ ਨੂੰ ਕਰਤਾ ਹੁਣ ਜਿੰਨਾ ਵਾਰ মিডিਆ ਖੜਾ ਸੀ মিডিਆ ਕਹਿੰਦਾ ਵੀ ਵਿਜੀਲੈਂਸ ਨੇ ਕੋਈ ਮਸਵੇਵ ਨਹੀਂ ਕੀਤਾ ਵਿਜੀਲੈਂਸ ਦੇ ਅਫਸਰਾਂ ਨੇ ਕੋਈ ਧੱਕਾ ਨਹੀਂ ਕੀਤਾ ਕਿ ਵਿਜੀਲੈਂਸ ਦੇ ਅਫਸਰਾਂ ਨੇ ਕੋਈ ਛੇੜਛਾੜ ਨਹੀਂ ਕੀਤੀ ਕੋਈ ਗਾਲੀ ਕਲੋਚ ਨਹੀਂ ਕੀਤੀ ਕੋਈ ਕੰਧਾ ਨਹੀਂ ਟੱਪੇ ਤੇ ਹੁਣ ਜੇ ਤੂੰ ਵਾਰ ਹੀ ਕੋਲਦਾ ਤਾਂ ਫੇਰ ਇਹ ਤੱਕ ਲਾ ਫਰਦ ਨਾਧਿਆ ਪੁਸ਼ ਕਰੂਗੀ ਇਹਹੀ ਜਿਹੜਾ ਤੇਰਾ ਸਾਥੀ ਹੈ ਪ੍ਰਤਾਪ ਬਾਜਵਾ ਕਹਿੰਦਾ ਸੀ ਅਕੇ ਮਜੀਠੀਏ ਨੂੰ ਮੈਂ ਫਲਾਨੇ ਹਿਸ਼ਾਰਪੁਰ ਪਤਾ ਨਹੀਂ ਗੁਰਦਾਸਪੁਰ ਵਾਲੀ ਸੀਐਸਟਾਫ 'ਚ ਗੁਲਾਮੇ ਤੋਂ ਫੜ ਕੇ ਲਿਆਵਾਂਗੇ 2017 ਦੀ ਵੀਡੀਓ ਪਈ ਹੈ ਜਿਹੜਾ ਕਹਿੰਦਾ ਸੀ ਫੜ ਕੇ ਲਿਆਵਾਂਗੇ ਗੁਲਾਮੇ ਤੋਂ ਉਹ ਕੀ ਸੀਗਾ ਵੋਟਾਂ ਲੈਣੇ ਤੇ ਅੱਜ ਵੀ ਪ੍ਰਤਾਪ ਸਿੰਘ ਬਾਜਵਾ ਤੁਹਾਡੇ ਹੱਕ 'ਚ ਬੋਲੀ ਜਾਂਦਾ ਤੇ ਇਹ ਗੁਲਾਮੇ ਤੋਂ ਚੱਲ ਵਿਜੀਲੈਂਸ ਫੜ ਵੀ ਲਈ ਫਿਰ ਕਿੱਡੀ ਗੱਲ ਹੈ ਕੁਟਮਾ ਰੋਣਾ ਨਹੀਂ ਕੀਤੀ ਗਾਲੀ ਗਲੋਚ ਉਹਨਾਂ ਨੇ ਨਹੀਂ ਕੀਤੀ ਕੁਝ ਉਹਨਾਂ ਨੇ ਕਿਹਾ ਨਹੀਂ ਤਾਂ ਇਹ ਕਹਿਆ ਸੀ ਭਾਈ ਜੀਟੀਆ ਸਾਹਿਬ ਛੋੜਦੇ ਹੋ ਗਿਆ ਪਰਚਾ ਦਾ ਤੇ ਐਫਆਈਆ ਨੰਬਰ ਰਹਿਣੀ ਹੈ ਜਿਹੜੇ ਬੜਾ ਦੇ ਪੱਗ ਬੰਨ੍ਹਣ ਤਿਆਰ ਹੋ ਜਾ ਫੜਨ ਆਏ ਆ ਆ ਗੱਲ ਕਹੀ ਸੀ ਇੱਥੇ ਤੋਂ ਤੜਕੀ ਜਾ ਗਿਆ ਤੁਂ ਜਹੇ ਜਾਂ ਆਪਾਂ ਘਰੇ ਆਏ ਬੰਦੇ ਦੀ ਜਿਤਮਾਨ ਕਰਾਂਗੇ ਉਹ ਜੋ ਉਹ ਕਰਦੇ ਪਹਿਲਾਂ ਤਾਂ ਬਰਫ ਤੇ ਪਾਉਂਦੇ ਆ ਘੰਟਾ ਰਾਤ ਨੂੰ ਮੰਨਦਾ ਨਹੀਂ ਨਾ ਹੈ ਕੁੜਦੇ ਤਾਂ ਹੈ ਨਹੀਂ ਉਹ ਮੈਡੀਕਲ ਹੋਊਗਾ ਕੰਟਾ ਬਰਫ ਤੇ ਪਾਉਂਦੇ ਆ ਤੇ ਫੇਰ ਮੱਛਰ ਕਮਰੇ ਚ ਬਾਹਰ ਦੇ ਭੀਂ-ਭੀਂ ਕਰਦਾ ਮੱਛਰ ਇਹ ਕਹਿੰਦਾ ਸੀਂ-ਸੀਂ ਕਰਦਾ ਸੀ ਹੁਣ ਮੱਛਰ ਭੀਂ-ਭੀਂ ਕਰਦਾ ਇਹਦੇ ਕੋਲ ਫੇਰ ਪੱਖਾ ਲਾ ਕੇ ਟੁੱਟਿਆ ਤੇ ਹਵਾ ਨਾਲ ਚ ਬੰਦ ਕੀਤਾ ਹੋਇਆ ਉਹ ਕਹਿੰਦੇ ਬਾਈ ਇਹ ਪ੍ਰਕਾਸ਼ ਸਿੰਘ ਬਾਦਰਾਲਾ ਸੁਖਵੀਰ ਬਾਦਲਾਲਾ ਉਹ ਠਾਠ ਵਾਠ ਨਹੀਂ ਹੈਗਾ ਇਹ ਚੁੱਪ ਕਰਕੇ ਇੱਥੇ ਬਹਿ ਜਾ ਰੋਟੀ ਖਾਣੀ ਰੋਟੀ ਮਿਲੂਗੀ ਪਾਣੀ ਪੀਣਾ ਪਾਣੀ ਮਿਲੂਗਾ ਪੱਤਿੰਦਰ ਮਾੜਾ ਬੰਦਿਆਂ ਨੂੰ ਦੱਸੀ ਚੱਲ ਹੁਣ ਪੜਕ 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 ਦੱਸੀ ਜਾਂਦਾ 160 ਕਰੋੜ ਆਏ ਜੀ 260 ਕਰੋੜ ਆਇਆ ਜੀ ਫਲਾਨਾ ਫਲਾਨਾ ਆਇਆ ਜੀ ਉਹ ਕਹੇ ਇਹ ਕਹਿੰਦੇ ਮੈਂ ਬੰਦੇ ਦਾ ਪੁੱਤ ਬਣਾ ਦੂੰ ਤੈਨੂੰ ਉਹ ਬੰਦੇ ਦਾ ਪੁੱਤ ਉਹੀ ਬਣਾ ਦੇਣਗੇ 5 ਸਾਲਾਂ ਦਾ ਦਿਮਾਗ ਕੇ ਲਿਜੂਏ ਬੰਦੇ ਦਾ ਮਾਨਸਿਕ ਤੌਰ ਤੇ ਵਿਜੀਲੈਂਸ ਆ ਜਿਹੜੀ ਅਪਸੈਟ ਕਰ ਦਿੰਦੀ ਆ ਪੁੱਛਗਿਛ ਕਰਕੇ ਜਦੋਂ 17 ਬੰਦੇ ਇੱਧਰ ਹੋਏ ਪੁੱਛੀ ਜਾਂਦੇ ਇੱਧਰ ਪੁੱਛੀ ਜਾਂ ਮਾਨਸਿਕ ਰੋਗੀ ਦੇਖੋ ਕੋਈ ਬੰਦੇ ਦੇ ਸੱਟ ਲੱਗੇ ਸੱਟ ਮਾਰ ਗਿਆ ਉਹ ਠੀਕ ਹੋ ਜਾਂਦੀ ਹੈ ਮੈਂਟਲੀ ਟੌਰਚਰ ਹੋਇਆ ਬੰਦਾ ਕਦੇ ਵੀ ਠੀਕ ਨਹੀਂ ਹੁੰਦਾ। ਤੂੰਣਾ ਇੱਕ ਐਸੀ ਕੱਲ ਵੀਡੀਓ ਪਾਈ ਸੀ ਬਰਫ ਤੇ ਪਾਇਆ ਪਾਇਆ ਇਹਦੀ ਕੀ ਸ਼ੱਕ ਹੈ। ਇਹਦੇ ਨਾਲ ਦੇ ਸਾਥੀ ਸਾਨੂੰ ਕਮੈਂਟ ਚ ਕਰਦੇ ਆ ਇਹਦਾ ਕੀ ਹੋਜੂ ਕੀ ਹੋਜੂ ਇੱਥੀ ਐ ਉੱਥੀ ਐ। ਮਤਲਬ ਜਿਹੜੇ ਨਾਲ ਦੇ ਨਾ ਇਹ ਗੱਲਾਂ ਕਰਦੇ ਨੇ। ਹੋਜੂ ਕੀ ਕਦੋਂ ਹੋਜੂ ਹੋਈ ਤਾਂ ਜਾਂਦਾ। 4-5 ਮਹੀਨੇ ਪਹਿਲਾਂ ਲਵਾਤੇ ਆ 5 ਮਹੀਨੇ ਹੋਣ ਲਾ ਦੂਗਾ। ਆਦੂੰਦੀ ਗਰਮੀ ਬਾਣੀ ਮਾੜੀ ਹੁੰਦੀ ਹੈ ਉਥੇ ਕੁੜਦੇ ਨਾ ਜੇਲ੍ਹ ਚ ਇਹ ਜੇ ਭਾਂਡੇ ਮੰਝੀ ਜਾਂਦਾ ਪਹਿਲਾਂ ਇਹ ਡਰਦਾ ਪਹਿਲਾਂ ਜੇਲ੍ਹ ਚ ਸੀ ਡਰਦਾ ਉਹਦੇ ਕੋਲੇ ਜਿਹੜਾ ਆਪਣਾ ਵਿੰਤਕਾਂਡ ਦੇ ਵਿੱਚ ਆ ਮੁੰਡਾ ਅੰਦਰ ਉਹਦੇ ਕੋਲੇ ਰਿਹਾ ਕਰੀ ਜਾਂਦਾ ਚੱਕੀ ਸਾਹਮ ਕੇ ਰੱਖਦਾ ਉਹ ਐ ਕਰਦਾ ਉਥੇ ਜੇਲ੍ਹ ਦੇ ਵਿੱਚ 376 ਵਾਲੇ ਨੂੰ ਤੇ ਆਹ ਤੇਰੇ ਕ੍ਰਪਸ਼ਨ ਵਾਲੇ ਨੂੰ ਕੁੱਟ ਕੇ ਕੈਦੀ ਧੂੜ ਕੱਢ ਦਿੰਦੇ ਆ ਉਥੇ ਉਹਦੇ ਕੋਲੇ ਰਿਹਾ ਹੈ ਤਾਂ ਇਹੋ ਕਿ ਨਹੀਂ ਜੱਫੀ ਪਾ ਕੇ ਨਿੱਗ ਆਉਂਦਾ ਜਦੋਂ ਉਹਦੇ ਭੋਗਤੇ ਆਏ ਸੀ ਉਹਦੇ ਪਿਤਾ ਦੇ ਉਹ ਮੈਂ ਨਾਂ ਭੁੱਲ ਗਿਆ ਮਸ਼ਹੂਰ ਆ ਪੂਰਾ ਵਿਚਾਰਾ ਉਹ ਬੰਤ ਕਾਂਢ ਦੇ ਵਿੱਚ ਉਹ ਪੁਲਿਸ ਦੇ ਵਿੱਚ ਸੀਗਾ ਉਹ ਜੇਲ੍ਹ ਦੇ ਵਿੱਚ 27-28 ਸਾਲ ਦਾ ਤੇ ਉਹ ਨੂੰ ਕਹਿੰਦਾ ਜੱਫੀ ਪਾ ਕੇ ਮੈਨੂੰ ਜੀ ਕਰਦਾ ਬਲਵੰਤ ਸਿੰਘ ਰਾਜੋ ਵਾਲੀਆ ਰਾਜੋ ਵਾਲਿਆ ਬਲਵੰਤ ਸਿੰਘ ਰਾਜੋਣ ਹਾਂ ਮੈਂ ਭੁੱਲ ਗਿਆ ਸੀਗਾ ਉਹ ਕਹਿੰਦਾ ਸੀ ਨਾ ਮੈਂ ਜੱਫੀ ਪਾ ਕੇ ਮੈਨੂੰ ਜੀ ਕਹਿੰਦਾ ਉਹਨੇ ਰੱਖਿਆ ਨਹੀਂ ਨੂੰ ਘੜ ਦੇ ਇੱਥੇ ਕੁੜਦੇ ਕੈਦੀ ਹੁਣ ਕਿਸੇ ਹੌਲ ਜੇਲ੍ਹ ਦੇ ਵਿੱਚ ਬੰਦ ਕਰਨਗੇ ਸੋ ਇਸ ਕਰਕੇ ਮਾਪ ਕੇ ਬੋਲੀ ਦਾ ਹੁੰਦਾ ਹੈ ਮਾਪ ਕੇ ਤੋਲੀ ਦਾ ਹੁੰਦਾ ਹੈ ਕੋਈ ਬੰਦਾ ਆਏ ਆ ਚਲੋ ਕੋਈ ਨਹੀਂ ਕਾਨੂੰ ਆਪਣੇ ਤੇ ਕੋਈ ਪਰਚਾ ਦਰਜ ਹੋ ਗਿਆ ਹੋਰ ਹੋ ਗਿਆ ਸਾਡੇ ਦੇ ਬਥੇਰੇ ਦਰਜ ਹੋਏ ਆ ਕੋਈ ਅਸੀਂ ਪੁਲਿਸ ਨੂੰ ਕੁੱਟਾ ਨਹੀਂ ਬੋਲੇ ਕੋਈ ਨਹੀਂ ਭਾਈ ਪਰਚਾ ਹੋ ਗਿਆ ਚਲੋ ਬੇਨ ਹੋ ਜੂ ਮਹੀਨੇ ਨੂੰ ਹੋ ਜੂ ਦੋ ਮਹੀਨੇ ਨੂੰ ਹੋ ਜੂ ਇਹ ਥੋੜਾ ਬੀਨੋ ਆ ਕੇ ਗਾਣਾ ਗਾਉਂ ਤੂੰ ਜੀ ਮਿਸਵੇ ਪੀਤਾ ਜੀ ਆਹ ਦੇਖੋ ਜੀ ਸਾਨੂੰ ਤਾੜ ਦੇਣੇ ਭਗਵਾਂ ਤੇ ਤੂੰ ਕਰ ਲਈ ਜਿਹੜਾ ਕੁਸ ਕਰਨਾ ਫਲਾਨਾ ਕਰ ਲਈ ਢੰਗਾਣਾ ਕਰ ਲਈ ਇਤਨਾ ਕਿ ਸਾਡੇ ਖਾੜਾ ਲੱਗਿਆ ਸੀ ਖਾੜਾ ਲੱਗਿਆ ਸੀ ਤੇ ਖਾੜਿਆਂ ਦੇ ਵਿੱਚ ਹੁਣ ਦਾਦੂ ਗੁਰੂ ਪੀਂਦੇ ਆ ਤੇ ਇੱਕਾ ਇਹ ਇਹਦੇ ਨਾਲ ਦਾ ਜੀ ਮਜੀਠੀ ਵਰਗਾ ਕਹਿੰਦਾ ਜੱਟ ਨੂੰ 100 ਕਿੱਲਾ ਹੁੰਦਾ ਇੱਥੇ ਬੱਕਰੀਆਂ ਚਾਰ ਨਾਲ ਖੜਾ ਜੀ ਉਹਦੇ ਕੋਲ ਢਾਂਗੀ ਜੀ ਗਿੱਟੇ 'ਚ ਤਿੰਨ ਮਾਰੀਆਂ ਕਹਿੰਦਾ ਓਰਾ ਨਹੀਂ ਆਉਂਦਾ ਜਿਹੜਾ ਉਹ ਕਰਨਾ ਕਰ ਲਈ। ਕਈ ਵਾਰੀ ਮਜੀਠੀਆ ਸਾਹਿਬ ਜਿਹਨੂੰ ਓਰਾ ਨਹੀਂ ਹੁੰਦਾ ਨਾ ਉਹ ਵੀ ਧੌਣ ਕੁੱਟ ਜਾਂਦਾ ਹੁੰਦਾ। ਪੈਸੇ ਨਾਲ ਬੰਦਾ ਵੱਡਾ ਨਹੀਂ ਹੁੰਦਾ। ਖਾਨਦਾਨੀ ਜਾਂ ਇਹ ਜਣਾ ਨਹੀਂ ਵੱਡਾ ਹੁੰਦਾ। ਜੇ ਲੋ ਚਾਹੇ 2000 ਕਰੋੜ ਦੇ ਲਊ। ਤੇਰੇ ਦੋ ਬੱਚੇ ਇਹਨਾਂ ਚਾਹੇ ਰਾਸ਼ਟਰਪਤੀ ਦੀਆਂ ਕੁੜੀਆਂ ਨਾਲ ਵਿਆਹ ਦੀ। ਪਰ ਕੀ ਕਹਿਣਗੇ ਲੋਕ? ਬੇਕਰਮਜੀਤ ਜਾਂ ਚਿੱਟੇ ਦੇ ਵਪਾਰੀ ਦਾ ਯਾਰ ਮੁੰਡੇ ਦਾ ਕੱਲ ਵਿਆਹ ਸੀ ਉੱਥੋਂ ਜਾ ਕੇ ਆਇਆ। ਤੇ ਤੇਰੇ ਲੱਡੂ ਜਿਹੜੇ ਡੱਬੇ ਦੇ ਗਾ ਨਾ ਜਵਾਕਾਂ ਦੇ ਵਿਆਹਾਂ ਦੇ ਵਿੱਚ ਉਹ ਵੀ ਨਹੀਂ ਖਾਣੇ ਅਗਲਾ ਕਹਿੰਦਾ ਉਹ ਨਾ ਕੋਈ ਚਿੱਟੀਆਂ ਪੁੜੀਆਂ ਪਾਈ ਉਹਨਾਂ ਜਵਾਕਾਂ ਨੂੰ ਨਾ ਲਾਦੇ ਨਸੇ ਤੇ ਜਿਹੜੀ ਸਲਾਮੀ ਦੀ ਕਹੇ ਸਾਰੀ ਘੜਾਲੂ ਆ ਇਹ ਤੇਰੇ ਹੱਥ ਤੋਂ ਕੋਈ ਲੱਡੂ ਨਹੀਂ ਲੈਣਾ ਠੀਕ ਆ ਕਿ ਚਾਹੇ 10 ਕਰੋੜ ਦੀ ਜਾਇਦਾਦ ਬਣਾਵਾ ਸੋ ਇਸ ਵੀਡੀਓ ਬਣਾਉਣ ਦਾ ਸਾਡਾ ਮਤਲਬ ਇਹ ਹੈ ਜਨਤਨ ਦੱਸਣ ਦਾ ਮਤਲਬ ਇਹ ਹੈ ਵੀ ਜਿਹੜਾ ਮਜੀਡੀਆ ਉੱਤੇ ਤਾੜ ਦੇ ਕੇ ਕਹਿੰਦਾ ਸੀ ਮੁੱਛਾਂ ਨੂੰ ਮੇਰਾ ਭਗਵਾਨਤਮਾਨ ਕੀ ਕਰ ਲੂ ਹੁਣ ਉਹੀ ਵਿਜੀਲੈਂਸਾਂ ਦੇ ਅਫਸਰਾਂ ਨੂੰ ਕਹੀ ਜਾਂਦਾ ਮੇਰੀ ਭਗਵਾਨਤਮਾਨ ਨਾਲ ਗੱਲ ਕਰਾ ਦਿਓ ਜੀ ਮੇਰਾ ਖੜਾ ਛੜਾ ਦਿਓ ਜੀ ਮੈਂ ਕੁਝ ਨਹੀਂ ਕਹਿੰਦਾ ਜੀ ਬਲੱਡ ਵਧਦਾ ਜੀ ਮੇਰਾ ਵੀ ਪਹਿਲਾਂ ਗੱਲ ਹੀ ਨਾ ਕਰੇ ਜੀ ਉਹ ਕੁੱਟ ਕੇ ਨਾ ਦਾ ਬਰਫ਼ ਦੇ ਪਾਉਂਦੇ ਆ ਨਾਲੇ ਮੈਕਸਰ ਵਾਲੇ ਕਮਰੇ ਚ ਪਾੜਦੇ ਆ ਸੋ ਇਸ ਕਰਕੇ ਜਿਹੜੀ ਬਦਮਾਸ਼ੀ ਹੈ ਇਹ ਛੇਤੀ ਨਿਕਲ ਜਾਂਦੀ ਹੁੰਦੀ ਹੈ ਤੇ ਜਿਹੜੇ ਇਹਦੇ ਆਹਾਂ ਕੱਟ ਪੁਤਲੀ ਬਣੇ ਹੋਏ ਆ ਕਿ ਇਹਨੂੰ ਕੀ ਹੋ ਜੂਗਾ ਓਏ ਹੋ ਜੂਗਾ ਹੋਇਆ ਤਾਂ ਪਿਆ ਗਰਮੀ ਦੇ ਮਹੀਨੇ ਚੰਦਰ ਤਾੜ ਦਾ 5 ਮਹੀਨੇ ਲਾਇਆ ਹੋ ਜੂ ਹੋਰ ਕੀ ਹੋ ਜੂਗਾ ਜਿਹਨੇ ਬਿਸ਼ਰਮੀ ਮੰਨਣੀ ਆ ਉਹਨੂੰ ਤਾਂ ਅੱਖਾਂ ਦੀ ਘੂਰ ਹੀ ਬਹੁਤ ਹੁੰਦੀ ਆ ਜਿਹਨੇ ਨਹੀਂ ਮੰਨਣੀ ਚਾਹੀਏ ਕੁੱਤੀ ਚੱਲੋ ਉਹ ਇਹਦੇ ਨਾਲ ਟਿੰਡ ਫੋੜ ਗਏ ਇਹਦੇ ਬੰਦੇ ਆ ਸੋ ਇਸ ਕਰਕੇ ਇਹ ਤੂੰ ਨਸੀਬਤ ਲੈਣੀ ਚਾਹੀਦੀ ਆ ਭਾਈ ਥੋੜੀ ਖਾ ਲੋ ਕਿਰਤ ਦੀ ਕਰਕੇ ਖਾ ਲੋ ਤੇ ਪਰ ਜਿਹੜਾ ਨਸ਼ੇ ਪੱਤੇ ਵਾਲਾ ਬੰਦਾ ਉਹ ਉਹਣਾ ਆਜਾੜ ਦਿੰਦਾ ਤੇ ਆਪਦੀਆਂ ਵੀ ਉਜੜ ਜਾਂਦੀਆਂ ਜੋ ਬੰਦਾ ਨਸ਼ੇ ਤੇ ਕਿਸੇ ਨੂੰ ਲਾਉਂਦਾ ਤੇ ਜਾਂ ਬੰਦਾ ਜੋ ਧਰਮ ਤੇ ਵਾਰ ਕਰਦਾ ਜਿਵੇਂ ਦਰਾ ਗਾਂਧੀ ਨੇ ਕੀਤਾ ਸੀ ਉਹਦੀ ਕੋਲ ਨਾ ਸੋਗੀ ਸੋ ਇਸ ਕਰਕੇ ਸਾਨੂੰ ਜਿਹੜਾ ਹੈਗਾ ਸੰਜਮ ਤੋਂ ਕਮ ਰਹਿਣਾ ਚਾਹੀਦਾ ਹੈ ਪਹਿਲਾਂ ਉਹਦੇ ਬਦਮਾਸ਼ੀ ਕੀਤੀ ਬਿਜ਼ਨਸ ਵਾਲਿਆਂ ਨਾਲ ਗੱਲਾਂ ਕੱਢੀਆਂ ਕੁੱਟਾ ਬੋਲਿਆ ਹੁਣ ਉਹਨਾਂ ਦੀਆਂ ਰਾਤ ਨੂੰ ਮਿੱਤਾਂ ਕਰੀ ਜਾਂਦਾ ਸੋ ਵੀਡੀਓ ਚੰਗੀ ਲੱਗੀ ਚੇਅਰ ਕਰਨਾ ਚੈਨਲ ਨੂੰ ਸਬਸਕ੍ਰਾਈਬ ਕਰਨਾ ਧੰਨਵਾਦ